ਆਹ ਦੇਖੋ, ਪਹਿਲਾਂ ਵੀਡੀਓ ਦੇਖੋ। ਖੂਹ ਹੈ ਜਿਹੜਾ, ਇਹਦੇ ਵਿੱਚ ਹੜ੍ਹਾਂ ਦਾ ਪਾਣੀ ਪਾਇਆ ਜਾ ਰਿਹਾ ਹੈ। ਤੇ ਆ ਵਿਦਵਾਨ ਸਾਹਿਬ ਜੀ ਜਿਹੜੇ ਨਵੇਂ ਜੰਮੇ ਨੇ, ਇਹ ਕਹਿੰਦੇ ਖੂਹ ਬਣਾਏ ਹੀ ਪਾਣੀ ਪਾਉਣ ਵਾਸਤੇ ਸੀ ਹੜ੍ਹਾਂ।
ਆਖਰ ਨੂੰ ਪੁਰਾਣਾ ਖੂਹ ਹੀ ਕੰਮ ਆਇਆ ਹੜ੍ਹ ਦੇ ਪਾਣੀ ਨੂੰ ਨਜਿੱਠਣ ਦਾ। ਅਸਲ ਦੇ ਵਿੱਚ ਅੱਜ ਕੱਲ੍ਹ ਕੀ ਹੋ ਗਿਆ, ਸਾਰੇ ਪੁਰਾਣੇ ਪੁਰਾਣੇ ਖੂਹ ਜੇ ਕਰਤੇ ਬੰਦ। ਇਹ ਪਹਿਲਾਂ ਬਣੇ ਹੀ ਇਸ ਵਾਸਤੇ ਹੁੰਦੇ ਤੇ ਬਾਏ ਚਾਂਸ ਮੀਂਹ ਮੂੰਹ ਵੱਧ ਘੱਟ ਆ ਜੇ ਤਾਂ ਇਹਦੇ ਵਿੱਚ ਸਾਰਾ ਪਾਣੀ ਚਲਾ ਜਾਂਦਾ ਸੀਗਾ। ਇੱਕ ਤਰ੍ਹਾਂ ਦਾ ਧਰਤੀ ਦੇ ਵਿੱਚ ਡਰੇਨ ਕਰਨ ਵਾਲਾ ਸਿਸਟਮ ਇਹਦੇ ਵਿੱਚ ਹੁੰਦਾ ਸੀਗਾ। ਪਰ ਬਾਈ ਸਾਰੇ ਆਲਮੋਸਟ ਪਿੰਡਾਂ ਦੇ ਨਵੇਂ ਖੂਹ ਤਾਂ ਬੰਦ ਹੋ ਗਏ।
ਓਏ ਕਾਮਲਿਓ ਬੰਦਿਓ, ਖੂਹ ਪੀਣ ਦੇ ਪਾਣੀ ਵਾਸਤੇ ਸੀ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਖੂਹਾਂ ਦੇ ਵਿੱਚੋਂ ਪਾਣੀ ਪੀਤਾ ਜਾਂਦਾ ਸੀ। ਸੰਤ ਬਾਬਾ ਸ਼ੇਰ ਸਿੰਘ ਕੋਈ ਕਾਮਲਾ ਨਹੀਂ ਸੀ ਮਹਾਰਾਜ ਵਾਲਾ, ਜੋ ਸੱਚਖੰਡ ਚਲੇ ਗਏ ਨੇ ਹੁਣ। ਉਹਨਾਂ ਨੇ ਪਿੰਡਾਂ ਦੇ ਵਿੱਚ ਖੂਹ ਸਾਂਭੇ ਸੀ, ਉਹ ਬਚਨ ਕਰਿਆ ਕਰਦੇ ਸੀ, ਕਹਿੰਦੇ ਇੱਕ ਸਮਾਂ ਜਲਦੀ ਐਸਾ ਆਉਣ ਵਾਲਾ ਹੈ ਕਿ ਕੋਈ ਬਿਜਲੀ ਨਹੀਂ ਰਹੂਗੀ, ਕੁਝ ਨਹੀਂ ਰਹੂਗਾ, ਨਲਕੇ ਤੁਸੀਂ ਪਟਾ ਦਿੱਤੇ, ਉਦੋਂ ਇਹ ਖੂਹ ਮਨੁੱਖਾਂ ਦੇ ਅਤੇ ਜਾਨਵਰਾਂ ਦੇ, ਪਸ਼ੂ ਪੰਛੀਆਂ ਦੇ ਜਾਨ ਬਚਾਉਣ ਵਾਸਤੇ ਕੰਮ ਆਉਣਗੇ। ਵਿਦਵਾਨ ਸਾਹਿਬ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੀ ਤੂੰ ਆ ਕਿਹਾ ਨਾ ਕਿ ਖੂਹ ਪਾਣੀ ਸਾਂਭਣ ਵਾਸਤੇ ਬਣਾਏ ਹੋਏ ਸੀ, ਇਹ ਤੇਰੀ ਸਰਾਸਰ ਗੱਲ ਗਲਤ ਹੈ। ਇਹ ਖੂਹ ਪਾਣੀ ਪੀਣ ਵਾਸਤੇ ਬਣਾਏ ਸੀ। ਹਮੇਸ਼ਾ ਪੁਰਾਣੇ ਬਜ਼ੁਰਗਾਂ ਨੂੰ ਪੁੱਛਣੀ, ਖੂਹਾਂ ਦੀਆਂ ਮਣਾਂ ਉੱਚੀਆਂ ਹੁੰਦੀਆਂ ਸੀ, ਉਹਨੂੰ ਮਣ ਕਹਿੰਦੇ ਹੁੰਦੇ ਸੀਗੇ। ਉਹ ਉੱਚੀਆਂ ਕਿਉਂ ਹੁੰਦੀਆਂ ਸੀ? ਖੂਹ ਉੱਚੇ ਹੁੰਦੇ ਸੀ ਧਰਤੀ ਨਾਲੋਂ ਕਿ ਉਹਦੇ ਵਿੱਚ ਹੜ੍ਹਾਂ ਦਾ ਪਾਣੀ ਨਾ ਪਵੇ, ਪੀਣ ਵਾਲਾ ਪਾਣੀ ਪੀਣ ਯੋਗ ਰਹਿ ਜਾਵੇ। ਆ ਬੇਅਦਬੀ ਕੀਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਹੜ੍ਹ ਆਏ ਨੇ, ਦਰਦ ਹੈ, ਪਰ ਖੂਹਾਂ ਦੀ ਬੇਅਦਬੀ ਨਾ ਕਰੋ। ਸਮਾਂ ਆਉਣ ਵਾਲਾ, ਜਿਹੜੇ ਪਿੰਡਾਂ ਦੇ ਵਿੱਚ ਹੁਣ ਹੜ੍ਹ ਆਏ ਨੇ ਨਾ, ਉੱਥੇ ਬਿਜਲੀ ਨਹੀਂ ਰਹੀ, ਉਹਨਾਂ ਕੋਲੇ ਪਾਣੀ ਪੀਣ ਵਾਲਾ ਨਹੀਂ ਰਿਹਾ, ਕਿਉਂਕਿ ਮੋਟਰਾਂ ਬਿਜਲੀ ਤੋਂ ਬਿਨਾਂ ਚੱਲਦੀਆਂ ਨਹੀਂ। ਜੇ ਬਿਜਲੀ ਕਿਤੇ ਹੈ ਵੀ ਹੈ ਤਾਂ ਕਰੰਟ ਆਉਣ ਦਾ ਖਦਸ਼ਾ, ਚਾਰ ਚੁਫੇਰੇ ਪਾਣੀ ਹੈ, ਤੇ ਨਲਕੇ ਉੱਦਾਂ ਨਹੀਂ ਰੱਖੇ ਘਰਾਂ ਦੇ ਵਿੱਚ। ਉਹਨਾਂ ਸਮਿਆਂ ਦੇ ਵਿੱਚ ਇਹ ਖੂਹ ਕੰਮ ਆਉਣਗੇ। ਸੋ ਇਸ ਕਰਕੇ ਜਿਹੜੇ ਵੀ ਪਿੰਡਾਂ ਦੇ ਵਿੱਚ ਖੂਹ ਸੱਤੇ ਹੋਏ ਆ, ਆਹ ਕਮਲਾਪਣ ਨਾ ਕਰੋ ਕਿ ਉਹਦੇ ਵਿੱਚ ਹੜ੍ਹਾਂ ਦਾ ਪਾਣੀ ਪਾ ਦਿਓ ਤੁਸੀਂ। ਇਹ ਗਲਤ ਕੀਤਾ ਇਸ ਪਿੰਡ ਨੇ, ਜਿਹੜੇ ਵੀ ਪਿੰਡ ਨੇ ਕੀਤਾ, ਬਹੁਤ ਗਲਤ ਕੀਤਾ ਹੈ। ਤੇ ਤੁਹਾਡਾ ਕੀ ਕਹਿਣਾ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ।